ਲੈ ਵੀ ਮਿੱਤਰੋ, ਤੁਹਾਡੇ ਵਾਸਤੇ ਨਾ ਪੁੱਠੇ ਗੇਰਾਂ ਵਾਲਾ ਬੁਲਟ ਲਿਆਂਦਾ। ਜੇ ਕੋਈ ਸੱਜਣ ਸ਼ੌਕੀਨ ਹੈ ਨਾ, ਐ ਸੋਚਦਾ ਬਈ ਮੈਂ ਬੁਲਟ ਲੈਣਾ, ਬਿਲਕੁਲ ਹੀ ਵਾਜਬ ਰੇਟ ਦੇ ਵਿੱਚ ਬਣ ਜੂ, ਬਿਲਕੁਲ ਹੀ ਵਾਜਬ ਰੇਟ ਦੇ ਵਿੱਚ। ਤੁਹਾਨੂੰ ਇਹ ਦੱਸ ਦਿੰਦਾ ਵੀ ਦੋ ਹਜ਼ਾਰ ਦਸ ਮਾਡਲ ਹੈ, ਪੰਜਾਬ ਦਾ ਨੰਬਰ ਹੈ ਤੇ ਪਹਿਲੀ ਪਾਰਟੀ ਦੇ ਨਾਮ ਬੁਲਟ ਹੈ। ਓਰੀਜਨਲ ਪੰਦਰਾਂ ਹਜ਼ਾਰ ਸੱਤ ਸੌ ਸਤੱਤਰ ਕਿਲੋਮੀਟਰ ਚੱਲਿਆ। ਧਰਮੇ, ਟਾਇਰ ਚੈੱਕ ਕਰਵਾ ਦੇ। ਨਾਲ ਦੇ ਟਾਇਰ ਹਲੇ ਤੱਕ ਨਾ ਵੀਰੇ ਪਚੱਤਰ ਪੈਸੇ ਟਾਇਰ ਪਏ ਨੇ, ਮਰਸਡੀ ਵਾਲੇ ਲਾਏ ਲੱਗੇ ਹੋਏ ਨੇ। ਆਹ ਚਿੱਟ ਵੀ ਦਿਖਾ ਦੇ, ਆਹ ਕਰਵਾ ਦੇ। ਦੋ ਹਜ਼ਾਰ ਦਸ ਆ, ਦੇਖੋ ਆਹ ਪਿਆ ਲਿਖਿਆ। ਉਹ ਤੋਂ ਬਾਅਦ ਆਹ ਟੈਂਕੀ ਤੇ ਸਟicker ਵੀ ਦਿਖਾ ਦੇ ਬਈ, ਆਹ ਪਿਆ ਕੰਪਨੀ ਦਾ ਨਾਲ ਦਾ ਲੱਗਿਆ ਜਦੋਂ ਏਜੰਸੀ ਚੋਂ ਨਿਕਲ ਕੇ ਆਇਆ। ਦਸ ਮਾਡਲ ਹੈ, ਪੰਜਾਬ ਦਾ ਨੰਬਰ ਆ, ਪਹਿਲੀ ਪਾਰਟੀ ਦੇ ਨਾਮ ਹੈ, ਚੱਲ ਚਲਾਵੇ ਦਾ ਪੂਰਾ ਘੈਂਟ ਆ ਮਿੱਤਰੋ। ਹੁਣ ਜੇ ਕੋਈ ਸੱਜਣ ਖਰੀਦਣਾ ਚਾਹੁੰਦਾ ਹੈ, ਰੇਟ ਦੱਸ ਦਈਏ ਬਾਈ, ਦੱਸੀ ਦੀ ਕੀ ਡਿਮਾਂਡ ਆ?
ਦੋ ਲੱਖ ਪਚਵੰਜਾ ਹਜ਼ਾਰ ਰੁਪਏ ਵੀਰੇ ਡਿਮਾਂਡ ਕਰਦੇ ਆ ਬੁਲਟ ਦੀ।
ਦੋ ਲੱਖ ਦਾ ਪਚਵੰਜਾ ਹਜ਼ਾਰ ਮੰਗਿਆ ਹੀ ਹੈ, ਇਹਦੇ ਵਿੱਚੋਂ ਮਾਣ ਤਾਣ ਵੀ ਹੋਊ। ਹੁਣ ਸੱਜਣ ਸੋਚਣਗੇ ਵੀ ਖੜਾ ਕਿੱਥੇ ਹੈ। ਮਿੱਤਰੋ, ਪਿੰਡ ਸੰਜੂਮਾਂ ਦੇ ਵਿੱਚ ਖੜਾ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਮਹਿਲਾ ਚੌਂਕਾਂ ਦੇ ਬਿਲਕੁਲ ਨੇੜੇ ਪਿੰਡ ਪੈ ਜਾਂਦਾ। ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਲਿਖਿਆ ਪਿਆ, ਨਾਂ ਬਾਈ ਦਾ ਗਗਨਦੀਪ ਹੈ। ਬਸ ਡਾਇਲ ਕਰੋ ਫਟਾਫਟ, ਬੁਲਟ ਲੈ ਜਾਓ ਜਾ ਕੇ। ਜੇ ਕੋਈ ਸੱਜਣ ਚਾਹੁੰਦਾ ਨਾ ਵੀ ਮੈਂ ਬੁਲਟ ਲੈਣਾ ਬਈ, ਵਾਜਬ ਰੇਟ ਦੇ ਵਿੱਚ ਲੈਣਾ, ਵਧੀਆ ਬੁਲਟ, ਤਾਂ ਇਦੋਂ ਵਧੀਆ ਨਹੀਂ ਮਿਲਣਾ।